ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਰੇ ਹੋਏ ਇਹ ਬਚਨ ਹਨ। ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਇਸ ਸ਼ਬਦ ਰਾਹੀਂ ਪਾਤਸ਼ਾਹ ਦੱਸ ਰਹੇ ਨੇ, ਸੰਸਾਰ ਵਿੱਚ ਦੁੱਖ ਬਹੁਤ ਹੈ, ਸੁੱਖ ਦੀ ਤਲਾਸ਼ ਵਿੱਚ ਹੈ ਸੰਸਾਰ। ਸੁੱਖ ਕਿਵੇਂ ਮਿਲਣਾ ਹੈ? ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਫਿਰ ਦੁੱਖ ਵਿੱਚ ਵੀ ਦੁੱਖ ਨਹੀਂ ਹੋਵੇਗਾ ਤੈਨੂੰ, ਜੇ ਤੂੰ ਉਸ ਦੀ ਸ਼ਰਨ ਵਿੱਚ ਰਹੇਗਾ ਜਿਹੜਾ ਸਾਰੇ ਸੁੱਖਾਂ ਦਾ ਦਾਤਾ ਹੈ। ਵਰਨਾ ਤੈਨੂੰ ਸੁੱਖ ਵੀ ਦੁੱਖ ਦੁਖੀ ਕਰਨਗੇ। ਜਿਸ ਧਨ ਨੂੰ ਤੂੰ ਸੁੱਖ ਲਈ ਇਕੱਠਾ ਕਰਦਾ ਹੈ, ਉਹ ਵੀ ਦੁਖੀ ਕਰੇਗਾ। ਜਿਸ ਤਨ ਨੂੰ ਤਨ ਲਈ ਤੂੰ ਧਨ ਸੁੱਖ ਇਕੱਠਾ ਕਰਦਾ ਹੈ ਆਪਣੇ ਲਈ, ਆਪਣੇ ਪਰਿਵਾਰ ਲਈ, ਉਹ ਵੀ ਦੁਖੀ ਕਰਨਗੇ ਤੈਨੂੰ, ਜੇ ਉਸ ਦਾਤੇ ਦੀ ਸ਼ਰਨ ਵਿੱਚ ਨਹੀਂ ਹੈ। ਜਾ ਕੀ ਸ਼ਰਨ ਪਿਆ ਸੁਖ ਪਾਈ, ਜੇ ਪੈ ਜਾਏ, ਇੱਥੇ ਬਿੰਦੀ ਲਾਈ ਹੋਈ, ਸ਼ਰਨ ਵਿੱਚ ਪੈ ਜਾਏ ਸਾਡਾ ਮਨ ਉਸ ਦੀ, ਉਹਦੀ ਸ਼ਰਨ ਵਿੱਚ ਕੋਈ ਡਰ ਹੀ ਨਹੀਂ ਹੈ, ਕੋਈ ਚਿੰਤਾ ਹੀ ਨਹੀਂ ਹੈ, ਕੋਈ ਤੌਖਲਾ ਹੀ ਨਹੀਂ ਹੈ। ਪਰ ਮਨ ਉਸ ਦੀ ਸ਼ਰਨ ਵਿੱਚ ਨਹੀਂ ਜਾਂਦਾ, ਮਨ ਉਸ ਦੀ ਦਾਸੀ ਦੀ ਸ਼ਰਨ ਵਿੱਚ ਰਹਿੰਦਾ ਹੈ, ਹਮੇਸ਼ਾ ਹੀ ਉਹਦੀ ਦਾਸੀ ਦੀ ਸ਼ਰਨ ਵਿੱਚ ਹੈ। ਠਾਕੁਰ ਛੋੜ ਦਾਸੀ ਕੋ ਸਿਮਰੈ, ਮਨ ਮੁਖ ਅੰਧ ਅਗਿਆਨਾ। ਠਾਕੁਰ ਨੂੰ ਛੱਡ ਕੇ ਉਸਦੀ ਦਾਸੀ ਦੀ ਸੇਵਾ ਵਿੱਚ ਹੈ, ਜਿਹੜੀ ਉਹਦੇ ਹਰ ਵਕਤ ਪਿੱਛੇ ਰਹਿੰਦੀ ਹੈ, ਜਿਹੜੀ ਹਰ ਵਕਤ ਉਸਦੇ ਅਧੀਨ ਹੈ। ਵੈਸੇ ਤਾਂ ਸਾਰੀ ਹੀ ਸ਼ਕਤੀ ਨਾਮ ਦੇ ਅਧੀਨ ਹੈ, ਨਾਮ ਤੋਂ ਬਾਹਰ ਕੋਈ ਵੀ ਚੀਜ਼ ਨਹੀਂ ਹੈ। ਉਸ ਨੂੰ ਯਾਦ ਕਰ, ਉਸ ਦੀ ਸ਼ਰਨ ਵਿੱਚ ਪੈ। ਅਸੀਂ ਮਾਇਆ ਦੀ ਸ਼ਰਨ ਵਿੱਚ ਹਾਂ, ਦੁਨੀ ਦੀ ਸ਼ਰਨ ਵਿੱਚ ਰਹਿੰਦੇ ਹਾਂ। ਜਾ ਕੀ ਸ਼ਰਨ ਪਿਆ ਸੁਖ ਪਾਈਐ। ਉਹਦੀ ਸ਼ਰਨ ਵਿੱਚ ਜਾਣ ਲਈ ਕੀ ਹੈ, ਕਿਵੇਂ ਜਾ ਸਕਦਾ ਹੈ ਮਨੁੱਖ? ਮੇਰੇ ਮਨ ਜਪ ਗੋਪਾਲ ਪ੍ਰਭ, ਗੁਰ ਗੋਪਾਲ ਪ੍ਰਭ ਸੋਈ। ਮਨ ਉਸ ਨੂੰ ਜਪੇ ਤਾਂ ਮਰਨ ਸ਼ਰਨ ਵਿੱਚ ਰਹੇਗਾ। ਮਨ ਜਪੇਗਾ ਕਿਵੇਂ? ਜਦੋਂ ਤੂੰ ਗੁਰੂ ਅਨੁਸਾਰੀ ਹੋ ਕੇ ਜੀਵਾ ਨਾਲ ਜਪਣ ਲੱਗ ਜਾਏਗਾ। ਹੌਲੀ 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 ਮਨ ਤੱਕ ਤੇਰੀ ਪਹੁੰਚ ਹੋਵੇਗੀ। ਮਨ ਅਦ੍ਰਿਸ਼ਟ ਹੈ, ਨਿਰੰਕਾਰ ਹੈ, ਆਕਾਰ ਤੋਂ ਰਹਿਤ ਹੈ। ਬਾਣੀ ਵੀ ਨਿਰੰਕਾਰ ਹੈ, ਪਰਮੇਸ਼ਰ ਵੀ ਨਿਰੰਕਾਰ ਹੈ, ਮਨ ਵੀ ਨਿਰੰਕਾਰ ਹੈ। ਇਹ ਨਿਰੰਕਾਰ ਦੇ ਨਾਲ ਨਿਰੰਕਾਰ ਦਾ ਹੀ ਮੇਲ ਹੋਣਾ। ਆਕਾਰ ਦਾ ਆਕਾਰ ਵਿੱਚ ਹੁੰਦਾ ਹੈ, ਨਿਰੰਕਾਰ ਦਾ ਨਿਰੰਕਾਰ ਵਿੱਚ। ਪਾਣੀ ਦਾ ਪਾਣੀ ਨਾਲ ਮੇਲ ਹੁੰਦਾ ਹੈ, ਤੇਲ ਦਾ ਤੇਲ ਨਾਲ ਮੇਲ ਹੁੰਦਾ ਹੈ। ਤੇਲ ਪਾਣੀ ਦਾ ਕਦੇ ਮੇਲ ਨਹੀਂ ਹੁੰਦਾ, ਆਪਸ ਵਿੱਚ ਰਲਦੇ ਨਹੀਂ ਹਨ। ਇਸ ਕਰਕੇ ਉਸ ਵਰਗਾ ਹੀ ਬਣਨਾ ਪਏਗਾ, ਉਸੇ ਚੀਜ਼ ਦਾ ਮੇਲ ਹੁੰਦਾ। ਵੈਸੇ ਵੀ ਮਨ ਸਾਡਾ, ਮੇਰੇ ਮਨ ਜਪ, ਜਿਹੜਾ ਮਨ ਹੈ ਸਾਡਾ, ਇਹ ਕਿਸੇ ਉਸ ਚੀਜ਼ ਤੋਂ ਨਹੀਂ ਆਇਆ ਹੋਇਆ। ਜਿਵੇਂ ਤਨ ਹੈ ਸਾਡਾ ਮਾਤਾ ਪਿਤਾ ਦੁਆਰਾ ਆਇਆ, ਮਾਤਾ ਪਿਤਾ ਦਾ ਤਨ ਭੋਜਨ ਨਾਲ ਬਣਿਆ, ਸਾਡਾ ਵੀ ਤਨ ਫਿਰ ਉਸੇ ਨਾਲ ਬਣਿਆ। ਪਰ ਮਨ ਨਹੀਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜੋਤ ਸਰੂਪ ਹੈ ਤੇ ਪਰਮਾਤਮਾ ਵੀ ਸਭ ਮੈਂ ਜੋਤ ਜੋਤ ਹੈ ਸੋਏ, ਉਹ ਵੀ ਜੋਤ ਹੈ, ਮਨ ਵੀ ਜੋਤ ਹੈ। ਫਿਰ ਜੋਤ ਨਾਲ ਜੋਤ ਦਾ ਹੀ ਮਿਲਾਪ ਹੋਵੇਗਾ। ਜੋਤ ਪ੍ਰਕਾਸ਼ ਹੈ, ਜੋਤ ਸਦੀਵੀ ਹੈ।
ਉਹ ਸਦੀਵੀ ਦੇ ਨਾਲ ਸਦੀਵੀ ਦਾ ਸੁਮੇਲ ਹੋਵੇਗਾ। ਇਹ ਨਹੀਂ ਕਿ ਤਨ ਆਕਾਰ ਹੈ, ਮਨ ਨਿਰੰਕਾਰ ਹੈ। ਮਨ ਨਿਰੰਕਾਰ ਕਰਕੇ ਦਿਖਦਾ ਨਹੀਂ। ਸਨਕ ਸਨਾਦ ਨਾਰਦ ਮੁਨ ਸੇਖਾ, ਤਿਨ ਭੀ ਤਨ ਮੈਂ ਮਨ ਨਹੀਂ ਪੇਖਾ। ਵੱਡੇ ਵੱਡਿਆਂ ਦੇ ਨਾਮ ਲਏ ਨੇ, ਉਹਨਾਂ ਨੇ ਵੀ ਨਹੀਂ ਦੇਖਿਆ, ਮਨ ਨੂੰ ਨਹੀਂ ਦੇਖਿਆ। ਕਿਉਂ? ਕਿਉਂਕਿ ਇਸ ਮਨ ਨੂੰ ਦਿਖਾਉਣ ਲਈ ਤੇਰੇ ਕੋਲ ਕੀ ਹੈ? ਗੁਰੂ ਹੈ, ਪਰਮਾਤਮਾ ਹੈ, ਸਤ ਸੰਗਤ ਹੈ, ਜਨ ਹੈ। ਇਹ ਤੈਨੂੰ ਮਨ ਤੱਕ ਮਨ ਦੀ ਸੋਝੀ ਪਹੁੰਚਾ ਸਕਦੇ ਨੇ, ਤੈਨੂੰ ਸੋਝੀ ਦੇ ਸਕਦੇ ਨੇ। ਸਕਦੇ ਲਫ਼ਜ਼ ਵਰਤ ਰਿਹਾ, ਪਰ ਇਹ ਤਾਂ ਦੇਣਗੇ ਜੇ ਤੂੰ ਇਹਨਾਂ ਨੂੰ ਪੁੱਛੇਗਾ। ਤੂੰ ਕਹੇਗਾ ਵੀ ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਰੋਗ ਬਿਦਾਰੀ, ਜਿਤ ਹਉਮੈ ਗਰਭ ਨਿਵਾਰੀ। ਇਹ ਦੱਸੋ ਮੈਨੂੰ। ਉਹ ਕਾਰੀ ਕਾਰੀ ਕਹਿੰਦੇ ਨੇ ਦਵਾਈ ਨੂੰ। ਇਸੇ ਕਰਕੇ ਲਫ਼ਜ਼ ਵਰਤਿਆ ਜਾਂਦਾ ਸੁਖਕਾਰੀ, ਸੁੱਖਾਂ ਦੀ ਦਵਾਈ ਕਾਰੀ। ਕਹਿੰਦੇ ਉਹ ਜਦੋਂ ਉਹ ਦੱਸਣਗੇ ਸੰਤ ਗੁਰੂ ਦੱਸੇਗਾ ਜਦੋਂ, ਫਿਰ ਤੂੰ ਤੁਰਨਾ ਹੈ, ਫਿਰ ਇਹ ਮਨ ਜਪਣ ਲੱਗ ਜਾਏਗਾ। ਜਿੱਦਣ ਇਹ ਮਨ ਜਪਣ ਲੱਗ ਗਿਆ, ਪਾਤਸ਼ਾਹ ਨੇ ਬਾਣੀ ਨੂੰ ਵੀ ਇਹੀ ਕਿਹਾ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਮੁਖ ਤਾਂ ਜਪ ਲੈਂਦਾ, ਮਨ ਨਹੀਂ ਜਪਦਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਮਨ ਜਪੇ ਜਦੋਂ, ਫਿਰ ਉਹਦੀ ਸ਼ਰਨ ਵਿੱਚ ਜਾਂਦਾ ਹੈ। ਮਨ ਜਪਦਾ ਨਹੀਂ, ਮਨ ਨੂੰ ਜਪਾਏਗਾ ਗੁਰੂ। ਕਿਉਂਕਿ ਮਨ ਚੰਚਲ ਬਹੁਤ ਹੈ, ਮਨ ਦੌੜਦਾ ਬਹੁਤ ਹੈ, ਮਨ ਪਾਸ ਰਹਿੰਦਾ ਹੀ ਨਹੀਂ। ਜਦੋਂ ਜਪ ਕਰਦਾ ਹੁੰਦਾ ਹੈ ਸਰੀਰ, ਦੇਖੋ ਮਨ ਕਿੱਥੇ ਹੁੰਦਾ ਹੈ, ਕੀ ਕੀ ਸੋਚਦਾ ਹੁੰਦਾ, ਕੀ ਕੀ ਕਰਦਾ ਹੁੰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਨੇ ਫਿਰ ਇਹ ਆਏਗਾ ਕਿਵੇਂ ਲੋਟ? ਜਪ ਮਨ ਫਿਰ ਕਿਵੇਂ ਆਏਗਾ? ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਹ ਤਾਂ ਰਹੇਗਾ। ਰਹੇ ਦਾ ਅਰਥ ਹੁੰਦਾ ਥੱਕ ਜਾਣਾ, ਹਾਰ ਜਾਣਾ, ਰਹਿ ਗਿਆ ਤੂੰ ਬਸ ਰਹੇਗਾ, ਟਿਕ ਜਾਏਗਾ। ਇਹ ਕਦੋਂ ਹੋਵੇਗਾ? ਜਿਵੇਂ ਪਾਣੀ ਘੜੇ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਘੜਾ ਪਾਣੀ ਤੋਂ ਬਿਨਾਂ ਬਣ ਨਹੀਂ ਸਕਦਾ। ਘੁਮਿਆਰ ਕੋਲ ਮਿੱਟੀ ਹੋਵੇ, ਚੱਕ ਹੋਵੇ, ਧਾਗਾ ਹੋਵੇ, ਪਾਣੀ ਨਾ ਹੋਵੇ, ਕਿਵੇਂ ਬਣਾ ਲਏਗਾ ਘੜਾ? ਨਹੀਂ ਬਣਿਆ। ਬਾਰ-ਬਾਰ ਪਾਣੀ ਲਾਉਂਦਾ ਉਹਨੂੰ।
ਤੇ ਕਹਿੰਦੇ ਫੇਰ ਉਹ ਘੜਾ ਪਾਣੀ ਤੋਂ ਬਿਨਾਂ ਬਣ ਨਹੀਂ ਸਕਦਾ, ਪਾਣੀ ਘੜੇ ਤੋਂ ਬਿਨਾਂ ਟਿਕ ਨਹੀਂ ਸਕਦਾ। ਇਸੇ ਤਰ੍ਹਾਂ ਇਹ ਮਨ ਹੈ ਜਿਹੜਾ ਗੁਰੂ ਤੋਂ ਬਿਨਾਂ ਕਦੇ ਵੀ ਨਹੀਂ ਟਿਕੇਗਾ। ਟਿਕਿਆ ਹੋਇਆ ਮਨ ਹੀ ਜਪਦਾ ਉਸ ਪਰਮਾਤਮਾ ਨੂੰ, ਫਿਰ ਇਹ ਜਪਦਾ ਹੈ, ਫਿਰ ਮਨ ਵੀ ਜਪਦਾ ਹੈ, ਤਨ ਵੀ ਜਪਦਾ ਹੈ, ਫਿਰ ਮਨ ਵੀ ਸੁਖੀ ਹੁੰਦਾ ਹੈ, ਤਨ ਵੀ ਸੁਖੀ ਹੋ ਜਾਂਦਾ ਹੈ। ਸਾਸ ਸਾਸ ਧਿਆਵੋ ਠਾਕੁਰ, ਮਨ ਤਨ ਜੀਅਰੇ ਮੁਖੀ। ਮਨ ਨਾਲ ਵੀ, ਜੀ ਅੰਦਰ ਜਿੰਦ ਨਾਲ ਵੀ, ਇੰਦਰੀਆਂ ਨਾਲ ਵੀ ਇਹ ਤੂੰ ਧਿਆਏਗਾ, ਫੇਰ ਹੋਏਗਾ ਹਰ ਕਾ ਨਾਮ ਲੇਤ ਤੂੰ ਸੁਖੀ। ਹਰੀ ਦਾ ਨਾਮ ਲੈਂਦਿਆਂ ਫਿਰ ਤੇਰੇ ਅੰਦਰ ਸੁੱਖ ਪੈਦਾ ਹੋਏਗਾ, ਸੁਖੀ ਜੀਉ ਹੋਵੇਗਾ ਤੇਰਾ, ਅੰਦਰੋਂ ਸੁਖੀ ਹੋਵੇਗਾ। ਜਪ ਮਨ, ਉਸ ਨੂੰ ਜਪ, ਉਸ ਗੋਪਾਲ ਨੂੰ ਜਪ। ਤੇ ਫਿਰ ਇਹ ਜਦੋਂ ਮਨ ਜਪਣ ਲੱਗ ਪਿਆ ਫਿਰ ਇਹ ਬਿਸਰੇਗਾ ਨਹੀਂ, ਇਹ ਅਵਸਥਾ ਫਿਰ ਬਣਦੀ ਹੈ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਭਾਈ ਉਸ ਨੂੰ ਇਸ ਤਰ੍ਹਾਂ ਮਨ ਨਾਲ ਜਪ। ਉਹ ਕੈਸਾ ਹੈ, ਕਿਵੇਂ ਜਪਿਆ ਜਾਂਦਾ ਹੈ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਅਬਿਨਾਸੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕਉ ਵਰਤਨ, ਬਿਰਲਾ ਪਾਵੈ ਕੋਈ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਅਬਿਨਾਸੀ ਜੀਵਨ ਕੋ ਦਾਤਾ। ਜਿਹੜਾ ਕਦੇ ਨਾਸ ਨਹੀਂ ਹੁੰਦਾ ਉਹਨੂੰ ਕਹਿੰਦੇ ਨੇ ਅਬਿਨਾਸੀ। ਬਿਨਾਸੀ ਨਾਸ ਹੋਣ ਵਾਲਾ, ਅਬਿਨਾਸੀ। ਸਾਡਾ ਸਰੀਰ ਬਿਨਾਸੀ ਹੈ, ਨਾਸ ਹੋ ਜਾਏਗਾ, ਇੱਕ ਦਿਨ ਖਤਮ ਹੋ ਜਾਏਗਾ। ਆਲਾ ਦੁਆਲਾ ਸਭ ਕੁਝ ਅਵਿਨਾਸੀ, ਨਾਮ ਤੋਂ ਬਿਨਾ ਅਵਿਨਾਸੀ ਕੋਈ ਨਹੀਂ ਹੈ। ਨਾਮ ਰਹਿਓ, ਪਹਿਲਾਂ ਇਸੇ ਕਰਕੇ ਕਿਹਾ, ਸਾਧੂ ਰਹਿਓ, ਜਿਹੜਾ ਨਾਮ ਦੇ ਵਿੱਚ ਲੀਨ ਰਹਿੰਦਾ ਉਹ ਵੀ ਰਹਿੰਦਾ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਗੁਰੂ ਨੇ ਰਹਿਣਾ, ਪਰਮਾਤਮਾ ਨੇ ਰਹਿਣਾ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਉਹ ਰਹਿ ਸਕਦਾ ਜਿਹੜਾ ਗੁਰੂ ਦੇ ਮੰਤਰ ਨੂੰ ਕਦੇ ਛੱਡਦਾ ਨਹੀਂ।
ਬਾਕੀ ਸਭ ਕੁਝ ਇੱਥੇ ਨਾਸਵੰਤ ਹੈ, ਵਿਨਾਸ਼ੀ ਹੈ। ਅੰਡ ਵਿਨਾਸ਼ੀ, ਜੇਰ ਵਿਨਾਸ਼ੀ, ਸੇਤਜ ਵੀ ਬੇਨਾਦਾ। ਅਸੀਂ ਜੇਰ ਜੇ ਨਾਲ ਆਏ ਹੋਏ ਹਾਂ, ਜੇਰ ਦੀ ਸਭ ਚੀਜ਼ ਵਿਨਾਸ਼ੀ, ਅੰਡ ਦੇ ਨਾਲ, ਅੰਡੇ ਨਾਲ ਪੈਦਾ ਹੋਣ ਵਾਲੇ ਸਭ ਨਾਸਵੰਤ ਨੇ। ਸੇਤਜ ਪਸੀਨੇ ਮੁੜਕੇ ਨਾਲ ਸਾਰੀ ਖਾਣੀਆਂ ਨਾਸ ਹੋਣ ਵਾਲੀਆਂ ਨੇ। ਫਿਰ ਅਸੀਂ ਖਾਣੀ ਦੁਬਾਰਾ, ਤਾਂ ਹੀ ਤਾਂ ਉਹ ਨਮਸਤੰ ਅਕਾਏ ਨਮਸਤੰ ਆਜਾਏ। ਉਹ ਕਾਏ ਸਰੀਰ ਦਾ ਨਹੀਂ ਮਾਲਕ, ਆ ਕਾਏ ਹੈ, ਕਾਇਆ ਨਹੀਂ ਹੈ। ਆ ਜਾਏ, ਜਾਏ ਇਸਤਰੀ ਨੂੰ ਕਹਿੰਦੇ ਨੇ, ਉਹ ਇਸਤਰੀ ਦੁਆਰਾ ਨਹੀਂ ਜੰਮਿਆ, ਜੇਰਜ ਨਹੀਂ ਹੈ, ਉਹ ਅੰਡਜ ਨਹੀਂ ਹੈ, ਸੇਤਜ ਨਹੀਂ ਹੈ, ਉਤਭੁਜ ਨਹੀਂ ਹੈ। ਖਾਣੀਆਂ ਬਣਾਈ, ਆਪ ਖਾਣੀਆਂ ਤੋਂ ਬਾਹਰ ਹੈ। ਸਤਿਗੁਰੂ ਜੀ ਕਹਿੰਦੇ ਨੇ ਉਹ ਅਬਿਨਾਸ਼ੀ ਹੈ, ਨਾਸ ਨਹੀਂ ਹੋਣ ਵਾਲਾ। ਬਾਕੀ ਹਰ ਚੀਜ਼ ਨਾਸ ਹੋ ਜਾਣੀ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਸਾਨੂੰ ਨਾਮ ਤੇ ਜ਼ੋਰ ਦਿੱਤਾ ਵੀ ਨਾਮ ਜਪ ਲੈ ਭਾਈ। ਉਹ ਨਾਮ ਜੇ ਤੂੰ ਜਪੇਗਾ, ਅਬਿਨਾਸ਼ੀ ਜੀਅਨ ਕੋ ਦਾਤਾ, ਸਾਰੇ ਜੀਵਾਂ ਦਾ, ਨਾਸਵੰਤ ਜੀਵਾਂ ਦਾ ਦਾਤਾ ਉਹੀ ਹੈ, ਉਹਨੂੰ ਦੇਣ ਵਾਲਾ। ਉਸ ਅਬਿਨਾਸ਼ੀ ਨੂੰ ਗਾਣਾ ਆਪਾਂ ਨੇ। ਜਦੋਂ ਉਸ ਨੂੰ ਗਾਏਗਾ ਨਾ, ਉਹਨੂੰ ਗਾਣ ਤੋਂ ਕੀ ਬਣਦਾ ਹੈ? ਸਾਡਾ ਮਨ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗ ਜਾਂਦਾ ਹੈ। ਸਭ ਇਹਨੂੰ ਜਪਣ ਦਾ ਇਹ ਲਾਭ ਹੁੰਦਾ ਹੈ। ਸਭ ਤੋਂ ਪਹਿਲਾਂ ਗੁਣ ਗਾਵਤ ਅਚੁੱਤ ਅਬਿਨਾਸੀ, ਜਦੋਂ ਉਸਦੇ ਗਾ ਅਚੁੱਤ, ਜੋ ਚੁੱਤ ਨਾ ਕੀਤਾ ਜਾ ਸਕੇ, ਜੋ ਮਾਰਿਆ ਨਾ ਜਾ ਸਕੇ। ਗੁਣ ਗਾਵਤ ਅਚੁੱਤ ਅਬਿਨਾਸੀ, ਅਨਦਿਨ ਹਰ ਰੰਗ ਜਾਗਾ, ਅਨਦਿਨ ਹਰ ਵਕਤ ਹਰ ਰੰਗ ਹਰੀ ਦੇ ਪਿਆਰ ਵਿੱਚ ਜਾਗਾ, ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਹਰੀ ਦੇ ਪਿਆਰ ਵਿੱਚ ਮਨ ਜਾਗਦਾ ਰਹਿੰਦਾ ਹੈ। ਵਰਨਾ ਤਾਂ ਸੰਗਤ ਵਿੱਚ ਆ ਕੇ ਬੜੀ ਸੋਹਣੀ ਨੀਂਦ ਆ ਜਾਂਦੀ ਹੈ, ਆਲਸ ਆਉਂਦਾ। ਸੋ ਪਾਤਸ਼ਾਹ ਕਹਿੰਦੇ ਨੇ ਉਹ ਅਬਿਨਾਸੀ ਨੂੰ ਧਿਆਉਂਦਾ, ਜਿਹੜਾ ਪ੍ਰਕਾਸ਼ ਰੂਪ ਜਾਣ ਕੇ, ਨਿਰੰਕਾਰ ਜਾਣ ਕੇ ਤੇ ਹੁੰਦਾ ਹੈ। ਜੋ ਜਨ ਜਾਨ ਭਜੈ ਆਬਿਗਤ ਕੋ, ਆ ਵਿਅਕਤ ਵਿਅਕਤੀ, ਆਵਿਗਤ ਜੋ ਵਿਅਕਤੀ ਨਹੀਂ ਹੈ, ਅਵਿਗਤ ਹੈ ਜੋ, ਉਹਨੂੰ ਉਹਨੂੰ ਜਪਣਾ ਹੈ। ਜੇ ਜਪੇਗਾ ਫਿਰ ਹਰ ਵਕਤ ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਜਾਗਦਾ ਰਹੇਗਾ ਅਤੇ ਸਰੀਰ ਚਾਹੇ ਸੋਵੇ ਫਿਰ ਵੀ ਜਾਗੀ ਜਾਂਦਾ ਹੈ ਉਹ। ਉਹਨਾਂ ਦਾ ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ। ਆਪਾਂ ਬੈਠੇ ਹੋਏ ਹਾਂ, ਬੈਠੇ ਹੋਏ ਵੀ ਸੋਏ ਹੋਏ ਆ।
ਇੱਕ ਤਾਂ ਹੈ ਆਲਸ ਆ ਜਾਣਾ ਜਿਹੜਾ ਉਹ ਸੋਣਾ, ਉਹ ਵੀ ਮਾਇਆ ਦਾ ਹੀ ਰੂਪ ਹੈ। ਮਹਾ ਮੋਹਣੀ ਨਾ ਤੁਧ ਵਿਆਪੈ ਤੇਰੋ ਆਲਸ ਕਹਾਂ ਗਇਓ ਰੇ। ਆਲਸ ਸਭ ਤੋਂ ਵੱਡੀ ਮਾਇਆ ਦੀ ਮੋਹਣੀ ਹੈ। ਜਿਵੇਂ ਹਉਮੈ ਹੈ ਨਾ, ਐਵੇਂ ਹੀ ਸਭ ਤੋਂ ਵੱਡਾ ਕਰਿੰਦਾ ਹੈ। ਜਦੋਂ ਰੱਬ ਦੀ ਗੱਲ ਹੁੰਦੀ ਹੈ, ਗੁਰੂ ਦੀ ਗੱਲ ਹੁੰਦੀ ਹੈ, ਇਹ ਲੋਰੀ ਦੇ ਦਿੰਦਾ ਹੈ, ਸੌਂ ਜਾ, ਇਹ ਸੁਣ ਨਾ ਜਾਏ ਤੈਨੂੰ, ਬਾਣੀ ਨਾ ਤੈਨੂੰ ਸੁਣ ਜਾਏ। ਸੁਚੇਤ ਜਾਗਦਾ ਰਹਿ, ਆਪਣੇ ਗੁਰ ਸੋ ਹੋ ਹੋ ਸਾਵਧਾਨ। ਸਤਿਗੁਰੂ ਜੀ ਕਹਿੰਦੇ ਨੇ ਸਾਵਧਾਨ ਰਹੇ, ਸਾਵਧਾਨ ਏਕਾਗਰ ਚੀਤ, ਦੋ ਚੀਜ਼ਾਂ। ਅਬਿਨਾਸੀ ਜੀਅਨ ਕੋ ਦਾਤਾ, ਨਾਸ ਰਹਿਤ, ਸਾਰੇ ਜੀਆਂ ਦਾ ਦਾਤਾ ਹੈ। ਸਿਮਰਤ ਸਭ ਮਲ ਖੋਈ, ਉਹਨੂੰ ਯਾਦ ਕਰਨਾ। ਜਿਤਨਾ ਸਰਕਲ ਤੇਰਾ ਇਸ ਨਾਮ ਵਿੱਚ ਚੱਲੇਗਾ, ਉਤਨੀ ਅੰਦਰੋਂ ਮੈਲ ਕਟੀ ਜਾਏਗੀ। ਇਹ ਤੇਰੇ ਤੇ ਕਿਤਨਾ ਕੁ ਸਿਮਰ ਸਕਦਾ ਉਹਨੂੰ ਯਾਦ ਕਰ। ਸਿਮਰਤ, ਸਿਮਰਨਾ ਯਾਦ ਕਰਨਾ। ਉਸਦੇ ਸਿਮਰਨ ਨਾਲ ਅਬ ਕਿਉਂਕਿ ਮਨੁੱਖ ਦੀ ਆਦਤ ਹੈ ਵੀ ਕੀ ਮਿਲੇਗਾ, ਮੈਂ ਦੁਕਾਨ ਕਰਨ ਚੱਲਿਆ ਕੀ ਮਿਲੇਗਾ, ਖੇਤੀ ਕਰਨ ਚੱਲਿਆ ਕੀ ਮਿਲੇਗਾ, ਡਿਊਟੀ ਕਰਨ ਚੱਲਿਆ ਕੀ ਮਿਲੇਗਾ।